ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਸੈੱਟ ਹੋਣਗੇ। ਤੇ ਅੱਜ ਲਾਤੇ ਬੱਚੇ ਬੁੱਚੇ ਛਤਰੀਆਂ ਤੇ ਬਹਾਤੇ, ਤੇ ਚਾਰ ਪੰਜ ਕੁ ਬੱਚੇ ਬਹਾਤੇ ਛਤਰੀਆਂ ਤੇ, ਤੇ ਦੋ ਬੰਨ੍ਹ ਤੇ ਜਿਹੜੇ ਪਿਛਲੇ ਸੀਜ਼ਨ ਵਾਲੇ ਸੀ ਆਪਣੇ ਬੱਚੇ। ਤੇ ਦੂਜਿਆਂ ਨੂੰ ਜਾਲ ਜੂਲ ਚ ਪਾਉਣੇ ਆ, ਜਿਹੜੇ ਬਾਕੀ ਬੱਚੇ ਰਹਿ ਗਏ ਬੈਠੇ ਛੋਟੇ। ਤੇ ਬਾਕੀ ਮਿੱਤਰੋ, ਆਹ ਦੇਖ ਲਓ, ਚਾਰ ਤਾਂ ਇੱਥੇ ਬੈਠੇ ਆ, ਦੋ ਉੱਤੇ ਬੈਠੇ ਆ। ਆਹ ਆ ਕੇ ਬਹਿ ਗਿਆ ਮਿੱਤਰੋ, ਆਹ ਉਡਾਇਆ ਸੀ ਮੈਂ, ਹੁਣੀ ਕੱਢਿਆ ਸੀ, ਆਹ ਆ ਕੇ ਬਹਿ ਗਿਆ ਸਿੱਧਾ, ਕਿਸੇ ਪਾਸੇ ਪੈਰ ਨਹੀਂ ਲਾਇਆ, 5-10 ਮਿੰਟ ਉੱਡ ਕੇ ਆ ਕੇ ਬਹਿ ਗਿਆ। ਪਹਿਲੇ ਦਿਨ ਹੀ ਕੱਢਿਆ ਸੀ ਪਿਛਲੇ ਸੀਜ਼ਨ ਵਾਲਾ ਆਪਣਾ ਇਹ। ਤੇ ਤਿੰਨ ਆ ਇੱਥੇ ਬੈਠੇ ਆ, ਦੋ ਤਾਂ ਨਵੇਂ ਬੈਠੇ ਆ, ਜਿਹੜੇ ਆ ਇੱਧਰਲੀ ਸਾਈਡ ਦੋ ਬੱਚੇ ਬੈਠੇ ਆ ਤਾਂ ਨਵੇਂ ਆ, ਉਹ ਪੁਰਾਣਾ ਬੰਨ੍ਹਿਆ ਵਾ ਇੱਕ। ਇੱਥੇ ਤਿੰਨ ਖੁੱਲ੍ਹੇ ਬੈਠੇ ਆ ਪਿਛਲੇ ਸੀਜ਼ਨ ਵਾਲੇ, ਤੇ ਇੱਕ ਬੰਨ੍ਹਿਆ ਵਾ। ਜਿਹੜਾ ਤਾਂ ਵਿਚਾਲੇ ਬੈਠਾ, ਆਹ ਬੈਠਾ ਗਾ ਝਾਕੀ ਜਾਂਦਾ, ਤੇ ਇਹ ਤਾਂ ਆਪਣਾ ਬੰਨ੍ਹਿਆ ਵਾ, ਤੇ ਆਹ ਦੋ ਖੁੱਲ੍ਹੇ ਆ, ਤੇ ਇੱਕ ਇਹਨਾਂ ਦੇ ਉਹ ਮਗਰ ਬੈਠਾ, ਉਹ ਵੀ ਤੁਹਾਨੂੰ ਇੱਧਰ ਦੀ ਦਿਖਾ ਦਿੰਦਾ ਮੈਂ। ਉਹ ਬੈਠਾ ਮਿੱਤਰੋ, ਉਹ ਬੈਠਾ, ਉਹ ਵੀ ਖੁੱਲ੍ਹਾ ਗਾ। ਬਾਕੀ ਤੇ ਇਹਨਾਂ ਨੂੰ ਭੜਕਾਈ ਭੜਕੂਈ ਲਾ ਕੇ ਉਡਾਉਂਦੇ ਆ ਦੁਬਾਰੇ, ਦੇਖਦੇ ਆ ਕੀ ਕੁਛ ਕਰਦੇ ਆ ਇਹ, ਵੀ ਆਉਂਦੇ ਆ ਸਿੱਧੇ ਕਿ ਕੀ ਕਰਦੇ ਆ। ਨਾਲੇ ਉਹ ਦੋ ਬੱਚੇ ਉਡਾ ਕੇ ਦੇਖਾਂਗੇ ਤੇ ਦੂਜਿਆਂ ਨੂੰ ਪਾਉਂਦੇ ਆ ਜਾਲ ਜੂਲ 'ਚ। ਉਹ ਜਾਲ ਧਰਿਆ ਪਿਆ ਮੇਰਾ, ਉਹ ਖੁੱਡੇ ਦੇ ਗੇਟ ਗੂਟ ਖੋਲ੍ਹੇ ਪਏ ਆ, ਪਾਉਣੇ ਆ ਦੂਜੇ ਬੱਚਿਆਂ ਨੂੰ ਜਾਲ 'ਚ। ਬਣੇ ਰਹੋ ਵੀਡੀਓ ਨਾਲ। ਉਹ ਮਿੱਤਰੋ, ਜਾਲ ਜੂਲ 'ਚ ਪਾ ਲਏ ਕਬੂਤਰ, 12 ਕਬੂਤਰ ਜਾਲ 'ਚ ਪਾਤੇ। ਤੇ ਆਹ ਦੂਜੇ ਤੁਹਾਨੂੰ ਪਹਿਲਾਂ ਦਿਖਾਈ ਦਿੱਤੇ ਸੀ ਬੈਠੇ, ਕਰੋ ਚੈੱਕ। ਤੇ ਬਾਕੀ ਇਹਨਾਂ ਨੂੰ ਥੱਲੇ ਲਾਉਣੇ ਲੂਣੇ ਆ ਜਾਲ ਤੇ, ਬਹਾਉਣੇ ਆ ਥੱਲੇ, ਉੱਥੇ ਪੋਲ ਆ, ਉਹ ਪੋਲ ਤੇ ਲਾਉਣੇ ਆ, ਨਹੀਂ ਉਹ ਤੇ ਲਾ ਦਿਆਂਗੇ। ਤੇ ਬਾਕੀ ਬਹਾਉਣੇ ਆ, ਬਣੇ ਰਹੋ ਵੀਡੀਓ ਨਾਲ। ਥੰਮੀ ਨਾਲ ਕੱਢ ਲਈਏ ਮਾੜਾ ਜਿਹਾ ਮਿੱਤਰੋ। ਓਕੇ। ਲਓ ਵੀ ਮਿੱਤਰੋ, ਬੱਚੇ ਵੀ ਜਾਲ 'ਚ ਪਾਤੇ ਤੇ ਛਤਰੀਆਂ ਵੀ ਖੜੀਆਂ ਆਪਣੀਆਂ। ਤੇ ਇਹਨਾਂ ਆ ਕਬੂਤਰਾਂ ਨੂੰ ਛੇੜ ਕੇ ਦੇਖਦੇ ਆ ਵੀ ਕੀ ਕਰਦੇ ਆ। ਤੇ ਉਹ ਕਰ ਲਓ ਚੈੱਕ, ਉਹ ਪਾਤੇ ਜਾਲ 'ਚ ਸਾਰੇ, ਆਹ ਪੋਲ 'ਚ ਲਾਤਾ ਜਾਲ। ਲਓ ਵੀ ਮਿੱਤਰੋ, ਦੇਖੋ। ਉਹ ਵੀ ਮਿੱਤਰੋ, ਇੱਕ ਬੱਚਾ ਤਾਂ ਦੋ ਕੁ ਗੇੜੇ ਪਾ ਕੇ ਬਹਿ ਗਿਆ ਤੇ ਦੋ ਉਹ ਵਗ ਗਏ ਉੱਚੇ। ਖੜ੍ਹ ਜਾਓ, ਫੋਕਸ ਹੀ ਨਹੀਂ ਹੋਣਾ ਮਿੱਤਰੋ ਯਾਰ। ਤੇ ਇੱਕ ਆਪਣਾ ਬਹਿ ਗਿਆ ਪਾਸੇ ਤੇ। Try to catch new pigeon. ਅੱਜ ਵਲੌਗ ਇੰਟਰਸਟਿੰਗ ਬਣ ਗਿਆ। ਨਵਾਂ ਕਬੂਤਰ ਆਇਆ ਬੈਠਾ ਮਿੱਤਰੋ ਇੱਕ ਤਾਂ ਇੱਧਰਲਾ ਤਾਂ ਆਪਣਾ ਜਿਹੜਾ ਇੱਧਰਲੀ ਸਾਈਡ ਬੈਠਾ, ਤੇ ਉਹ ਨਵਾਂ ਆਇਆ ਬੈਠਾ, ਉਹ ਦੇਖਦੇ ਆ ਫੜ ਫੁੜ ਕੇ। ਤੇ ਬਾਕੀ ਉਹ ਫਿਰਦੇ ਆ ਦੋ ਆਪਣੇ। ਮਿੱਤਰੋ ਨਹੀਂ ਦੀਂਹਦੇ ਯਾਰ, ਆਹ ਫਿਰਦਾ ਕਦੇ ਸੀਗੇ, ਆਹ ਫਿਰਦੇ ਦੋਵੇਂ ਹੀ ਆਪਣੇ, ਕਰੋ ਚੈੱਕ। ਬਾਕੀ ਦੇਖਦੇ ਆ। ਤੇ ਲਓ ਵੀ ਮਿੱਤਰੋ, ਆਹ ਖੁੱਡਾ ਵੀ ਕਰਦੇ ਆ ਸਾਫ਼, ਨਾਲੇ ਆਹ ਕਰਦੇ ਆ ਸਾਫ਼ ਖੁੱਡਾ ਆਪਣਾ। ਤੇ ਉਹ ਡੋਲੀ ਧਰਿਆ ਮੈਂ ਧੁੱਪੇ, ਉਹਦੇ ਚ ਪਾਉਣੇ ਆ ਸਾਰੇ ਇੱਧਰਲੇ ਪਹਿਲਾਂ ਕਬੂਤਰ, ਆਹ ਖੁੱਡਾ ਸਾਫ਼ ਕਰਾਂਗੇ। ਤੇ ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਟੂਮ ਲੱਗਦਾ। ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਜਿਹਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ।
ਸਾਰੇ ਕਬੂਤਰ ਕੱਢ ਤੇ ਬਾਹਰੇ, ਅੱਜ ਕਰ ਲਓ ਚੈੱਕ। ਭਰਤਾ ਇੱਕ ਜਾਲ ਤੇ ਦੂਜਾ ਵਿਹਲਾ ਹੀ ਪਿਆ ਹਲੇ। ਛਤਰੀਆਂ ਦੇ ਕਬੂਤਰ ਬੈਠਾ, ਉਹ ਬੱਚਾ ਵੀ ਆਪਣਾ ਆ ਗਿਆ। ਉਹ ਕਬੂਤਰੀ ਹਲੇ ਉਹ ਵੀ ਬੈਠੀ ਆ, ਇੱਕ ਹੋਰ ਬਾਹਰੇ ਬਹਿ ਗਿਆ ਮਿੱਤਰੋ ਆਪਣਾ ਨਵਾਂ ਕੱਢਿਆ ਵਾ ਅੱਜ ਰੋਜਾ ਜਿਹਾ ਖੱਟੀਆਂ ਵਾਲਾ। ਤੇ ਇੱਕ ਆਪਣਾ ਫਿਰਦਾ ਆ ਜਾਂਦਾ ਮਿੱਤਰੋ, ਇਹ ਫਿਰਦਾ ਹਲੇ। ਤੇ ਇੱਕ ਉਹ ਜਿਹੜਾ ਬਾਈ ਤੋਂ ਬਾਹਰ ਉਡਾਇਆ ਸੀ, ਮੂਹਰੇ ਬੈਠਾ ਚਿਤਲਾ ਜਿਹਾ, ਇਹ ਵੀ ਮਿੱਤਰੋ ਸਿੱਧਾ ਆ ਗਿਆ ਛਤਰੀ ਤੇ, ਕੋਈ ਉੱਡ ਕੇ 20 ਕੁ ਮਿੰਟ, ਇਹ ਵੀ ਸਿੱਧਾ ਛਤਰੀ ਤੇ ਆ ਗਿਆ। ਆਪਣਾ ਉਹ ਛਤਰੀ ਤੇ ਆਉਣ ਦਾ ਸਿੱਧਾ ਹੈਗਾ, ਉੱਡਦੇ ਤਾਂ ਆਪਾਂ ਨੂੰ ਪਿਛਲੀ ਵਾਰੀ ਪਤਾ ਹੀ ਆ ਵੀ ਕਿੰਨੇ ਕੁ ਉੱਡਦੇ ਰਹੇ ਆ, ਉਹਨਾਂ ਕੁ ਜਾਨਵਰਾਂ ਨੇ ਉੱਡਣਾ ਹੀ ਆ। ਤੇ ਬਾਕੀ ਦੇਖਦੇ ਆ ਉਹ ਕੀ ਕੀ ਇਹਨਾਂ ਨਾਲ ਆਹ ਡਾਰ ਨਾਲ ਫਿਰਦਾ ਉਹ ਮਿੱਤਰੋ, ਆਹ ਉਹ ਫਿਰਦਾ ਇਹਨਾਂ ਦੇ ਤਾਹਾਂ ਸਾਰਿਆਂ ਦੇ। ਬਾਕੀ ਦੇਖਦੇ ਆ ਕੀ ਬਣਦਾ ਕਰਦਾ, ਨਾਲੇ ਉਹਨੂੰ ਦੇਖਦੇ ਆ, ਇੱਕ ਉਹ try to catch new pigeon ਨੂੰ ਦੇਖਦੇ ਆ ਜੇ ਆਉਂਦਾ ਤਾਂ। ਉਹ ਕਬੂਤਰ ਕਬਾਤਰ ਜਾਲ ਚ ਪਾ ਦੇ ਖੋਰੇ, ਦੇਖ ਕੇ ਆਈ ਜਾਵੇ। ਦੇਖਦੇ ਆ ਮਿੱਤਰੋ, ਬਣੇ ਰਹੋ ਵੀਡੀਓ ਨਾਲ। ਆਹ ਖੁੱਡਾ ਕਰਤਾ ਜਮਾਂ ਵਿਹਲਾ, ਇਹਦੇ ਚ ਇੱਕ ਆਹ ਕਬੂਤਰੀ ਰਹਿ ਗਈ ਇਕੱਲੀ ਤੇ ਦੋ ਬੱਚੇ ਰਹਿ ਗਏ ਮਿੱਤਰੋ। ਆਹ ਇਹਦੇ ਚ ਬੈਠੇ ਆ, ਆਹ ਬੈਠੇ ਆ। ਆਹ ਅੰਡੇ ਇੱਥੇ, ਇਹਦੇ ਵਿੱਚ ਅੰਡੇ, ਇੱਕ ਉਹ ਸਿਰੇ ਵਾਲੇ ਤੇ ਅੰਡੇ ਆ। ਕਬੂਤਰੀਆਂ ਬਾਹਰ ਹੀ ਅੰਡੇ ਧਰੀ ਜਾਂਦੀਆਂ, ਇਹ ਅੰਡੇ ਚੱਕ ਦਿਆਂਗੇ ਅਗਲੀ ਦੁਬਾਰੇ ਫੇਰ ਧਰ ਲੈਣੀ ਆ। ਕਰਦੇ ਆ ਸਮਾਰ ਕੇ ਖੁੱਡਾ ਸਾਫ। ਇੱਧਰ ਆ ਬੱਚੇ ਜੇ ਰਹਿ ਗਏ ਤਿੰਨ ਚਾਰ ਕੁ, ਦੋ ਤਾਂ ਛੋਟੇ ਬੈਠੇ ਆ ਤੇ ਚਾਰ ਉਹ ਵੱਡੇ ਆ ਬੱਚੇ ਥੋੜੇ ਜਿਹੇ, ਤੇ ਉਹ ਪਾਲੀ ਪੁਲੀ ਜਾਂਦਾ ਉਹਨਾਂ ਦਾ ਮਾਂ ਪਿਓ, ਤੇ ਉਹਨਾਂ ਨੂੰ ਬਸ ਉਹਦੇ ਚ ਪਾ ਦਿੰਦੇ ਆ। ਉਹ ਡੋਲੀ ਜਿਹੜੀ ਵਿਹਲੀ ਪਈ ਆ, ਆਹ ਆਪਣੀ ਉਹ ਦੂਜੀ ਮੂੰਗੀ ਧੁੱਪੇ ਪਾਈ ਵੀ ਆ ਮਿੱਤਰੋ, ਮੂੰਗੀ। ਉਹ ਵੀ ਪੰਜ ਛੇ ਬੱਚੇ ਜਿਹੜੇ ਬੈਠੇ ਸੀਗੇ, ਇਹ ਵੀ ਕੱਢਤੇ ਬਾਹਰੇ। ਤੇ ਬਾਕੀ ਉਹ ਹਲੇ ਤੇ ਕਰੁੱਡੀ ਅੱਡੀ ਜਾਂਦਾ, ਇਹ ਲੜੀ ਲੁੜੀ ਜਾਂਦੇ ਆ। ਤੇ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਕੇਰਾਂ। ਕਬੂਤਰ ਆਪਣਾ ਉਹ ਹਲੇ ਇੱਕ ਆਇਆ ਨਹੀਂ ਜਿਹੜਾ ਬੈਠਾ, ਨਾ ਹੀ ਉਹ ਉੱਡੀ ਆ ਜਿਹੜੀ ਆਈ ਵੀ ਆ ਕਬੂਤਰੀ, ਪਤਾ ਨਹੀਂ ਕਬੂਤਰ ਆ, ਪਤਾ ਨਹੀਂ ਕਬੂਤਰੀ ਆ। ਤੇ ਬਾਕੀ ਦੇਖਦੇ ਆ ਕਬੂਤਰ ਦੀ ਨਿਗਾਹ ਮਾਰ ਕੇ ਫਿਰ ਤੁਹਾਨੂੰ ਦਿਖਾਉਣਾ। ਤੇ ਬਾਕੀ ਕਿਸੇ ਦਿਨ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਸੇ ਦਿਨ ਵੱਡਿਆਂ ਦਾ ਸ਼ੌਂਕ ਕਰਾਈਏ ਕਬੂਤਰਾਂ ਦਾ। ਜੇ 100 ਕਮੈਂਟ ਪੂਰਾ ਹੋ ਗਿਆ ਮਿੱਤਰੋ, ਵੱਡਿਆਂ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਸਾਰਿਆਂ ਦਾ, ਆਪਣੇ ਦਾ, ਇਹਨਾਂ ਦਾ। ਕਰਿਓ ਕਮੈਂਟ ਦੱਬ ਕੇ, ਫਿਰ ਜਲਦੀ ਵੀਡੀਓ ਲਿਆਵਾਂਗੇ ਵੱਡੇ ਕਬੂਤਰਾਂ ਦੇ। ਬਾਕੀ ਉਹ ਆ ਫਿਰਦਾ ਕਬੂਤਰ, ਆ ਜਾਂਦਾ, ਆ ਜਾਂਦਾ ਮਿੱਤਰੋ। ਮਿੱਤਰੋ, ਜਿਹੜਾ ਇੱਕ ਛਤਰੀ ਤੇ ਬੰਨਿਆ ਹੋਇਆ ਸੀ ਉਹ ਵੀ ਉਡਾਤਾ ਪੈਰ ਖੋਲ ਕੇ, ਤੇ ਇੱਕ ਆ ਆਪਣਾ ਬਹਿੰਦਾ ਫਿਰਦਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਇਹ ਆ ਆ ਗਿਆ ਮਿੱਤਰੋ, ਇਹ ਨਹੀਂ, ਇਹ ਆ ਚੱਕੋ, ਜਮਾ ਸਿੱਧਾ, ਕਿਸੇ ਪਾਸੇ ਨਹੀਂ ਪੈਰ ਲਾ ਕੇ ਆਇਆ। 2-2.5 ਘੰਟੇ ਉੱਡਿਆ, ਪਹਿਲਾ ਦਿਨ ਹੀ ਸੀ ਅੱਜ ਇਹਦਾ, ਪਹਿਲੇ ਦਿਨ ਕੱਢਿਆ ਸੀਗਾ। ਬਾਕੀ ਦੇਖੋ ਸੈੱਟ ਬੈਠਾ ਬੱਚਾ, ਤੇ ਉਹ ਤੁਹਾਨੂੰ ਦਿਖਾ ਦਿੰਨੇ ਆ। ਫਿਰਦਾ ਮਿੱਤਰੋ ਬੱਚਾ ਉਹ, ਦੇਖੋ ਜੇ ਦੀਂਹਦਾ ਤਾਂ। ਆ ਜਾਂਦਾ ਫਿਰ ਤੋਂ।
ਹੋ ਗਿਆ। ਦੇਖ ਲਓ ਯਾਰ ਜੇ ਦੀਂਹਦਾ ਤਾਂ। ਆਹ ਦੋ ਤਾਂ ਫਿਰਦੀ ਆਪਣੇ, ਉਹ ਫਿਰਦਾ ਉਹ ਉੱਚਾ। ਬਾਕੀ ਉਹਨੂੰ ਲਾਉਨੇ ਆ, ਦੇਖਦੇ ਆ ਕੀ ਕਹਿੰਦਾ ਉਹ। ਬਾਕੀ ਆ ਬੈਠੇ ਆ ਬੱਚੇ ਦੂਜੇ ਸਾਰੇ, ਉਹ ਜਾਲ ਚ ਇੱਕ ਅੱਧਾ ਦੇਖਦੇ ਆ, ਹੋਰ ਛੇੜ ਲਾਂਗੇ। ਬਾਕੀ ਕੇਰਾਂ ਉਹਨੂੰ ਉਤਰਨ ਦਿਓ, ਉਹ ਵੀ ਨਿਗਾਹ ਹੇਠ ਆ। ਆਹ ਦੇਖ, ਆਹ ਨਵਾਂ ਪਿਜਨ ਫਿਰਦਾ ਮਿੱਤਰੋ, ਆਹ ਥੱਲੜਲੀ ਆਹ ਕਬੂਤਰੀ ਆ। ਖੜ ਜਾਓ, ਆਉਣ ਦੋ ਮੁੜ ਕੇ। ਇੱਕ ਮੈਂ ਇਹਦੇ ਨਾਲ ਛੱਡਤੀ ਸੀ ਜਦੋਂ ਇਹ ਉੱਡ ਖੜੀ ਸੀ, ਇਹਦੇ ਨਾਲ ਛੱਡਤੀ ਸੀ। ਆਹ ਇੱਧਰਲੀ ਮਿੱਤਰੋ, ਇੱਧਰਲੀ ਆਹ ਆ ਜਾਂਦੀ ਆ ਜਿਹੜੀ ਆਹ ਮੂਹਰੇ ਆਹ ਆ ਗਈ। ਆਹ ਰੰਗ ਆ ਇਹਦੇ, ਗੁਲਾਬੀ ਰੁਪਈਆ ਨਾ, ਗੁਲਾਬੀ ਸਾਤਾ ਤੇ ਗੁਲਾਬੀ ਰੁਪਈਆ ਦੂਜੀ ਕੱਸ ਜੀ ਚ, ਬਗਲ ਜੀ ਚ ਗੁਲਾਬੀ ਰੁਪਈਆ ਮਿੱਤਰੋ, ਤੇ ਗੁਲਾਬੀ ਹੋਈ ਘੰਡਾ। ਬਾਕੀ ਬਣੇ ਰਹੋ, ਦੇਖਦੇ ਆ ਜੇ ਹੱਥ ਆਉਂਦੀ ਆ ਤਾਂ। ਆ ਕੇ ਬਹਿ ਗਈ ਮਿੱਤਰੋ ਨਵੀਂ ਕਬੂਤਰੀ, ਜਮਾਂ ਕਬੂਤਰਾਂ ਦੇ ਨੇੜੇ, ਗੱਲ ਕਰ ਫੜੀ ਨਹੀਂ ਜਾਣੀ, ਲੰਗੜੀ ਆ ਮਿੱਤਰੋ ਇੱਕ ਲੱਤ ਤੋਂ, ਇੱਕ ਲੱਤ ਹੀ ਆ ਕਬੂਤਰੀ ਦੀ। ਤੇ ਆਪਣਾ ਦੂਜਾ ਬੱਚਾ ਆ ਗਿਆ ਨੀਵਾਂ, ਹੁਣ ਦੇਖ ਲਓ, ਪਹਿਲਾਂ ਵਾਹਵਾ ਉੱਚਾ ਵਗ ਗਿਆ ਸੀ। ਬਾਕੀ ਦੋਵੇਂ ਖੁੱਡੇ ਕਰਤੇ ਸਾਫ, ਉਹ ਕੱਢਤਾ ਇਹਨਾਂ ਦਾ ਮਟੀਰੀਅਲ, ਉਹ ਪਾਉਣਾ ਗੱਟੇ 'ਚ, ਤੇ ਉਹ ਮੂੰਗੀ ਪਈ ਆਪਣੀ ਪਰੇ, ਉਹ ਬੱਚੇ ਬੈਠੇ ਆ। ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਉਹ ਵੀ ਮਿੱਤਰੋ ਸਾਰੇ ਕਬੂਤਰ ਦਿੱਤੇ ਛੱਡ, ਮਿੰਟ ਇੱਕ ਖੜ ਜਾਓ, ਸਾਰੇ ਕਬੂਤਰ ਦਿੱਤੇ ਛੱਡ। ਲਓ ਮਿੱਤਰੋ, ਵੜ ਗਏ ਆਪਦੇ ਆਪਦੇ ਘੋਰਨਿਆਂ 'ਚ। ਕਰੋ ਚੈੱਕ। ਤੇ ਬਾਕੀ ਇੱਧਰਲੇ ਖੁੱਡੇ 'ਚ ਬਸ ਇੱਕੋ ਹੀ ਜੋੜਾ ਛੱਡਿਆ ਵਾ ਆਪਣਾ। ਆਹ ਬੈਠਾ ਜਿਹੜਾ, ਇਹਦੇ ਬੱਚੇ ਛੁੱਟੇ ਆ। ਆਹ ਚੱਕੋ। ਬਾਕੀ ਬਣੇ ਰਹੋ ਵੀਡੀਓ ਨਾਲ। ਆ ਵੀ ਬੱਚੇ ਬੱਚੇ ਕਰਦੇ ਆ ਅੰਦਰ, ਤੇ ਉਹਨਾਂ ਨੂੰ ਤਾਂ ਹਲੇ ਬੈਠੇ ਰਹਿਣ ਦਿੰਦੇ ਆ। ਜਿਹੜੇ ਖੁੱਲੇ ਬੈਠੇ ਛਤਰੀਆਂ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਤੇ ਉਹ ਜਾਲ ਵਾਲਿਆਂ ਨੂੰ ਬਸ ਜਾਲ 'ਚ ਹੀ ਬੈਠੇ ਰਹਿਣ ਦਿੰਦੇ ਆ 12-1 ਵਜੇ ਤੱਕ। ਠੰਡਾ ਹੀ ਆ ਦਿਨ, ਹਵਾ ਚੱਲੀ ਜਾਂਦੀ ਆ। ਤੇ ਆਹ ਕਬੂਤਰ ਛੱਡ ਕੇ ਤੇ ਇੱਧਰਲੇ ਬੱਚੇ ਬੁੱਚੇ ਵੀ ਛੱਡ ਕੇ। ਲਓ ਵੀ ਮਿੱਤਰੋ, ਪਾਣੀ ਵਾਲੇ ਪੀਪੇ ਪੂਪੇ ਵੀ ਦਿੱਤੇ ਧੋ, ਤੇ ਬਾਕੀ ਹੁਣ ਇਹਨਾਂ ਨੂੰ ਧਰਦੇ ਆ ਕਬੂਤਰਾਂ ਨੂੰ ਇੱਧਰਲਿਆਂ ਨੂੰ ਪਾਣੀ। ਤੇ ਦਵਾਈ ਵੀ ਪਾਤੀ ਇਹਨਾਂ 'ਚ ਲਿਵ 52, ਤੇ ਧਰਤਾ ਇਹਨਾਂ ਨੂੰ ਤਾਂ ਪਾਣੀ ਤੇ ਦਾਣੇ ਇਹਨਾਂ ਨੂੰ ਧਰਦੇ ਆ, ਤੇ ਨਾਲੇ ਤਾਂਹ ਚੱਕਦੇ ਆ ਦੋਨੇ। ਤੇ ਇੱਧਰ ਇਹਨਾਂ ਨੂੰ ਪਿੱਲੀ ਇੱਟ ਪਾਤੀ ਸੀ ਕਬੂਤਰਾਂ ਨੂੰ, ਕਰੋ ਚੈੱਕ। ਬਾਕੀ ਉਹ ਪਿਆ ਇਹਨਾਂ ਦਾ, ਇਹਨਾਂ ਨੂੰ ਵੀ ਲਿਆ ਕੇ ਧਰਦੇ ਆ ਪਾਣੀ। ਬਣੇ ਰਹੋ ਵੀਡੀਓ ਨਾਲ। ਮਿੱਤਰੋ ਧਰਤਾ ਇੱਧਰਲਿਆਂ ਨੂੰ ਵੀ ਪਾਣੀ, ਢੱਕਤਾ ਪਾਣੀ ਪੂਣੀ ਧਰਤਾ, ਤੇ ਆ ਪਿੱਲੀ ਇੱਟ ਖਾ ਲਈ, ਦੁਪਹਿਰੇ ਜੇ ਦਾਣੇ ਪਾ ਦੇ 12-1 ਵਜੇ। ਤੇ ਬਾਕੀ ਉਹ ਵੀ ਆਪਣਾ ਕਬੂਤਰ ਉੱਧਰ ਹੀ ਬਹਿ ਗਿਆ ਕੋਠੀ ਤੇ, ਤੇ ਉਹ ਨਵਾਂ ਵੀ ਉੱਧਰ ਹੀ ਬਹਿ ਗਿਆ। ਉਹ ਹਲੇ ਉਹ ਰੋਜਾ ਜਿਹਾ ਵੀ ਨਹੀਂ ਆਇਆ, ਤੇ ਜਿਹੜਾ ਨਵਾਂ ਛੱਡਿਆ ਸੀ ਬਾਅਦ ਚ ਦਿਖਾਈ ਤੁਹਾਨੂੰ, ਤੇ ਉਹ ਵੀ ਉੱਧਰ ਹੀ ਬਹਿ ਗਿਆ। ਤੇ ਇੱਕ ਫਿਰਦਾ ਹਲੇ ਆਪਣਾ ਉੱਡਿਆ ਮਿੱਤਰੋ, ਉਹ ਵੀ ਤੁਹਾਨੂੰ ਨਿਗਾਹ ਮਰਾ ਦਿੰਦੇ ਆ।
ਇੱਕ ਮਿੰਟ, ਆ ਜਾਂਦੀ ਆ ਮਿੱਤਰੋ ਕਬੂਤਰੀ ਉਹ ਜਿਹੜੀ ਇੱਕ ਫਿਰਦੀ ਰਹਿ ਗਈ, ਆ ਜਾਂਦੀ ਆ। ਮਿੱਤਰੋ ਇੱਧਰਲੇ ਖੁੱਡੇ ਵਾਲਿਆਂ ਨੂੰ ਦਾਣੇ ਵੀ ਰੱਖਤੇ, ਹੁਣ ਆਹ ਚੱਕਦੇ ਆ, ਫੇਰ ਵੀਡੀਓ ਕੰਟੀਨਿਊ ਕਰਦਾ। ਤੇ ਉਹ ਕਬੂਤਰੀ ਆਪਣੀ ਆ ਆਉਂਦੀ ਆ, ਹਟ ਜੋ, ਆ ਲੈਣ ਨੂੰ ਦਿਸ ਗਈ, ਆ ਆਉਂਦੀ ਆ, ਆ ਫਿਰਦੀ ਆ। ਉਹ 8 ਕੁ ਵਜੇ ਕੱਢੀ ਸੀ, ਫਿਰਦੀ ਆ। 9, 9:30 ਹੋ ਗਏ ਹੋਣਗੇ। ਤੇ ਲਓ ਵੀ ਮਿੱਤਰੋ, ਚੱਕਤਾ ਵੀ, ਦੇਖੋ ਖੁੱਡਿਆਂ ਦੀ ਲੁੱਕ। ਬਾਕੀ ਆ ਕਬੂਤਰੀ ਫਿਰਦੀ ਹੋਈ ਆ, 9:45 ਹੋ ਗਏ। ਲਓ ਵੀ ਮਿੱਤਰੋ, ਦੋ ਤਾਂ ਬੱਚੇ ਝਾੜ ਤੇ ਅੰਦਰ, ਤੇ ਇਹਦੀ ਵੀ ਲੱਤ ਖੋਲ ਕੇ ਇਹਨੂੰ ਵੀ ਛੱਡਦੇ ਆ, ਤੇ ਆਹ ਜਾਲ ਵਾਲਿਆਂ ਨੂੰ ਵੀ ਕਰਦੇ ਆ ਅੰਦਰ। ਬਣੇ ਰਹੋ ਵੀਡੀਓ ਨਾਲ। ਉਹ ਵੀ ਮਿੱਤਰੋ ਆ ਵੀ ਛੱਡ ਤੇ ਗਏ ਸਾਰੇ ਬੱਚੇ ਅੰਦਰ, ਲੱਗ ਗਈਆਂ ਰੌਣਕਾਂ। ਲਓ ਵੀ, ਚੁਗਣ ਲੱਗ ਗਏ ਇੱਕ ਦੋ ਆ ਕੇ ਦਾਣੇ ਦੂਣੇ, ਕੁਛ ਪਾਣੀ ਪੂਣੀ ਪੀਣਗੇ ਆਪਦਾ, ਹੁਣ ਰੱਜ ਲੈਣਗੇ। ਦੋ ਉਹ ਬੱਚੇ ਬੈਠੇ ਆ। ਕਿ ਹੁਣ ਮਿੱਤਰੋ ਆਪਾਂ ਇੱਧਰਲੇ ਕਬੂਤਰਾਂ ਨੂੰ ਆ ਪਿੱਲੀ ਅੱਟ ਚੱਕ ਕੇ ਦਾਣੇ ਰੱਖ ਦਈਏ ਇੱਧਰਲੇ ਕਬੂਤਰਾਂ ਨੂੰ। ਤੇ ਮਿੱਤਰੋ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਦਾਣੇ ਦੂਣੇ ਪਾ ਤੇ ਕਬੂਤਰਾਂ ਨੂੰ, ਜਮਾਂ ਕਬੂਤਰਾਂ ਦਾ ਕੰਮ ਓਕੇ ਆ। ਤੇ ਮੈਂ ਜਾ ਕੇ ਆਉਣਾ ਅੱਜ ਬਰਨਾਲੇ, ਤੇ ਬਾਕੀ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਏ ਬਾਏ ਸਾਰੇ ਵੀਰਾਂ ਨੂੰ।